DMF ਜਿਹੜਾ ਡਿਸਟ੍ਰਿਕਟ ਮਾਈਨਿੰਗ ਫੰਡ ਹੁੰਦਾ ਹੈ ਉਸ ਦਾ ਪੈਸਾ ਸਿਰਫ ਸਿਰਫ ਉਹਨਾਂ ਪਿੰਡਾਂ ਦੇ ਵਿੱਚ ਜਿੱਥੋਂ ਮਾਈਨਿੰਗ ਦਾ ਨੁਕਸਾਨ ਹੋਇਆ ਉਹਨਾਂ ਪਿੰਡਾਂ ਦੇ ਵਿੱਚ ਪਾਉਂਟਸ ਬਣਾਵਾਂਗੇ ਤਾਂ ਕਿ ਸਾਡਾ ਜਿਹੜਾ ਕੁਦਰਤੀ ਪਾਣੀ ਹੈ ਉਹ ਰੀਚਾਰਜ ਹੋ ਸਕੇ ਉਹਨਾਂ ਪਿੰਡਾਂ ਦੇ ਯੂਥ ਕਲੱਬਾਂ ਨੂੰ ਪੈਸਾ ਉਹਨਾਂ ਪਿੰਡਾਂ ਦੇ ਸਰਕਾਰੀ ਸਕੂਲਾਂ ਨੂੰ ਹੋਰ ਵਧੀਆ ਤਾਂ ਕਿ ਉੱਥੇ ਆਪਾਂ ਜੋ ਉਹਨਾਂ ਦਾ ਉੱਥੇ ਜਗਰ ਵਾਤਾਵਰਨ ਪ੍ਰਤੀ ਨੁਕਸਾਨ ਹੋਇਆ ਸੜਕਾਂ ਪਤਾ ਉਹ ਆਪਾਂ ਉੱਥੇ DMF ਨਾਲ ਕੁਝ ਕਰ ਸਕੀਏ ਉਸ ਪਿੰਡ ਦੇ ਜਿਹੜੇ ਗਰੀਬ ਉਹਨਾਂ ਦੇ ਮਕਾਨ ਇਹ ਕੰਮ ਕਰੇ ਵਿਹਰੂ ਸਰੂਪ ਮੰਤਰੀ ਸਾਹਿਬ ਅੱਜ ਪਿੰਡ ਪਲਾਂਣ ਵਿੱਚ ਪਹੁੰਚੇ ਹੋ। ਸਮੱਸਿਆ ਵੀ ਸੁਣੀਆਂ ਗਈਆਂ ਐ ਤੇ ਨੁਕਤਾ ਕੀ ਨਹੀਂ ਕਰਨ ਵਾਲੇ ਤੇ ਟੰਡ ਵੀ ਕੱਸੇ ਗਏ। ਨਹੀਂ ਕਿਸੇ ਦੀ ਕੋਈ ਟੰਡ ਨਹੀਂ ਸਾਡੀ ਸਿਆਸਤ ਚਾਲਦੀ ਨਹੀਂ ਐ। ਸੱਚ ਬੋਲੋ, ਆਪਣਾ ਕੰਮ ਕਰੋ। ਕਰਮ ਹੀ ਇਨਸਾਨ ਦਾ ਭਗਵਾਨ ਕਹਿੰਦੇ ਨੇ। ਜਿਹੜਾ ਹੈ ਕਰਮ ਦੇ ਵਿੱਚ ਕਰਮ ਹੀ ਬਲਵਾਨ ਹੈ ਤੇ ਆਪਣਾ ਕਰਮ ਕਰੋ। ਲੋਕ ਬਹੁਤ ਸਿਆਣੇ ਨੇ। ਲੋਕਾਂ ਨੂੰ ਸਭ ਪਤਾ ਐ। ਇਹੋਸੀ ਦਾ ਨਤੀਜਾ ਚਾਹੀਏ 2022 ਹੋਵੇ ਜਾਂ ਚਾਹੀਏ 2024 ਹੋਵੇ ਆਪਾਂ ਲੋਕਾਂ ਦਾ ਜਿਹੜਾ ਹੈ ਫਤਵਾ ਸਾਡੇ ਹੱਥ 'ਚ ਆਇਆ। ਲਗਾਤਾਰ ਜਿਸ ਦਿਨ ਤੋਂ ਐਮ.ਐਲ.ਏ ਬਣੇ ਐ ਉਹ ਜੇ ਦਿਨ ਕੰਮ ਸ਼ੁਰੂ ਕਰਤਾ ਸੀ ਸਾਡਾ ਐਮਐਲਏ ਸਾਡੇ ਵਿੱਚ ਪ੍ਰੋਗਰਾਮ ਤੁਸੀਂ ਦੇਖਿਆ ਹਣਾ ਤੁਸੀਂ ਆਪ ਵੀ ਕਈ ਵਾਰੀ ਕਵਰ ਕੀਤਾ ਫਿਰ ਸਰਕਾਰ ਵੱਲੋਂ ਸਰਕਾਰ ਆਪਕੇ ਦਵਾਰ ਸ਼ੁਰੂ ਕੀਤਾ ਗਿਆ ਉਹ ਵੀ ਆਪਾਂ ਹਰ ਪਿੰਡ ਹਰ ਔਰਡ ਦੇ ਵਿੱਚ ਲਾਇਆ ਉਸ ਰੀਤ ਨੂੰ ਹੁਣ ਦੁਬਾਰਾ ਕਿਲੇ ਪਿੱਛੇ ਚੋਂ ਜਾਬਤਾ ਲੱਗਿਆ ਇਸੇ ਦੁਬਾਰਾ ਸ਼ੁਰੂ ਕੀਤਾ ਗਿਆ ਅੱਜ ਪਿੰਡ ਭਲਾਨ ਦਾ ਜਿਹੜਾ ਹੈ ਕੈਂਪ ਲੱਗਿਆ ਤੇ ਲਗਾਤਾਰ ਹਫ਼ਤੇ 'ਚ ਦੋ ਦਿਨ ਅਸੀਂ ਇਹਨੂੰ ਲਗਾਤਾਰ ਆਪਣੇ ਹਲਕੇ 'ਚ ਇਸੇ ਨੂੰ ਸੀ ਕੰਟੀਨਿਊ ਕਰਾਂਗੇ ਦੋ ਦਿਨ ਹਫ਼ਤੇ 'ਚ ਕੈਂਪ ਜ਼ਰੂਰ ਹੋਇਆ ਕਰਨਗੇ ਵੱਡੇ ਪਿੰਡ ਜਿਹੜੇ ਆਪਾਂ ਲਾਹੌਰ ਕਵਰ ਕਰਾਂਗੇ ਤਾਂ ਅਸੀਂ ਆਸ-ਪਾਸਲੇ ਪਿੰਡ ਤੇ ਫਿਰ ਹੌਲੀ-ਹੌਲੀ ਹਰ ਪਿੰਡ ਤੱਕ ਯਾਨੀ ਹਰ 6 ਮਹੀਨੇ 'ਚ ਇੱਕ ਪਿੰਡ ਦੇ ਵਿੱਚ ਕੈਂਪ ਜ਼ਰੂਰ ਲੱਗਿਆਗਾ ਤੇ ਅੱਜ ਮੌਕੇ ਦੇ ਉੱਤੇ ਤੁਸੀਂ ਜਾਬ ਦੇਖਿਆ ਬਹੁਤ ਸਾਰੇ ਮਸਲੇ ਹੁੰਦੇ ਨੇ ਜੋ ਵਿਚਾਰੇ ਸਾਡੇ ਬਜ਼ੁਰਗ ਮਾਤਾ-ਮਾਂ ਪੈਣਾ ਕਈ ਵਾਰੀ ਦਫ਼ਤਰ ਜਿਹੜੇ ਮਾਰਮਤ ਥੰਬ ਜਾਂਦੀਆਂ ਕੰਮ ਨਹੀਂ ਹੁੰਦੇ ਪਰ ਇੱਥੇ ਸਮੁੱਚਾ ਪ੍ਰਸ਼ਾਸਨ ਸੀਗਾ ਡੀਸੀ ਸਾਹਿਬ ਸੀ ਐਸਜੀਐਮ ਸੀ ਬਾਕੀ ਸਾਰੇ ਜਿਹੜੇ ਪੁਲਿਸ ਦੇ ਅਧਿਕਾਰੀ ਪੀ ਡਬਲਯੂ ਡੀ ਵਾਟਰ ਸਪਲਾਈ ਜਿੰਨੇ ਵੀ ਪਿਗਲੀ ਵਿਭਾਗ ਉਹ ਸਾਰੇ ਮੌਕੇ ਦੇ ਉੱਤੇ ਕੰਮ ਹੋ ਜਾਂਦਾ ਤੇ ਬਹੁਤ ਸਾਰੇ ਕੰਮ ਹੋਏ ਆ ਕਿਸੇ ਦੀ ਪੈਨਸ਼ਨ ਲੱਗ ਗਈ ਕਿਸੇ ਦੀ ਕਿਸਾਨ ਨੇ ਜਿਹਦੇ ਪੈਸੇ ਲੱਗੇ ਇਲਾਕੇ ਦਾ ਸਾਥ ਵੀ ਚਾਹੁੰਦਾ ਮੈਂ ਇਲਾਕਾ ਸਾਥ ਦਵੇ ਆਪਾਂ ਇਸ ਜਿਹੜਾ ਹੈ ਇਸ ਮਾਫੀਏ ਦੇ ਉੱਤੇ ਜਿਹੜੀ ਐਸ ਨੂੰ ਪੇਲ ਪਾਈਏ ਤੇ ਕੁਲ ਇਹ ਰੇਨੀ ਸੀਜ਼ਨ ਹੈ ਇਹਦੇ ਵਿੱਚ ਟੋਟਲੀ ਜਿਹੜੀ ਮਾਈਨਿੰਗ ਨਹੀਂ ਹੋ ਸਕਦੀ ਮੈਂ ਜਿਹੜੇ ਹੈ ਆਪ ਸਭ ਦਾ ਵੀ ਸਾਥ ਚਾਹੁੰਦੇ ਹਾਂ ਆਓ ਆਪਾਂ ਇਸ ਸਟ੍ਰੈਸ ਵਿੱਚ ਜਿਹੜਾ ਤੋਂ ਕਲੀਨ ਫੀਲ ਕਰ ਸਕੀਏ ਉਸ ਬਾਰੇ ਸਾਰੀ 24 ਘੰਟਿਆਂ ਦੇ ਵਿੱਚ 22 ਲੱਖ ਰੁਪਏ ਪਿੰਡ ਨੂੰ ਜਿਹੜੀ ਪੰਚਾਇਤ ਨੂੰ ਦੱਸਿਆ ਗਿਆ ਮੈਨਿੰਗ ਵਿੱਚੋਂ ਪ੍ਰੋਫਿਟ ਹੋ ਜਾਵੇ ਪਰ ਇਹਦਾ ਰਿਕਾਰਡ ਹੈ ਜਿਸ ਕੋਈ ਆਰਟੀਆ ਦੇਖੋ ਇਦਾਂ ਦੀ ਆਰਟੀਆ ਕੋਈ ਨਹੀਂ ਪਾਉਂਗਾ ਇਹ ਆਰਟੀਆ ਕਿਹਲੇ ਉਹਨਾਂ ਨੂੰ ਪਤਾ ਹੈ ਉੱਥੇ ਇੱਥੇ ਜਿਹੜੀ ਨੁਕਤੇ ਉਹਦੇ ਬਾਰੇ ਕੋਈ ਗੱਲ ਨਹੀਂ ਕਰਨਗੇ ਮਕਸਦ ਕੀ ਹੁੰਦਾ ਜੀ ਅਸਲੀ ਹਕੀਕਤ ਸਾਰੀ ਦੁਨੀਆ ਜਾਣਦੀ ਹੈ ਜਾਓ ਵੀਡੀਓ ਪਾਓ ਤੇ ਲੱਖ ਰੁਪਏ ਲੈ ਬਸ ਇਸ ਤਰੀਕੇ ਦੀ ਜਿਹੜੀ ਬਲੈਕਮੇਲਿੰਗ ਵਾਲੀ ਚਾਹੇ ਉਹ ਪੱਤਰਕਾਰੀ ਹੈ ਚਾਹ ਉਹ ਯਾਨੀ ਜੀ ਸਵਸਥਨਾ ਕਰਕੇ ਅਗਰ ਦੇਖੋ ਇਹ ਫੈਕਟ ਹੈ ਅਗਰ ਤੇ ਇਹੀ ਸਾਡਾ ਜੇ ਜੋ ਮਾਡਲ ਅਗਰ ਚੱਲਦਾ ਉਦੋਂ ਵੀ ਇਥੇ ਰੌਲਾ ਪਾ ਪਾ ਕੇ ਰੌਲਾ ਪਾ ਪਾ ਕੇ ਲੋਕਾਂ ਨੂੰ ਵਿਚਾਰਿਆਂ ਨੂੰ ਗੁੰਮਰਾਹ ਕਰਕੇ ਤਾਂ ਮੈਂ ਔਨ ਫੈਕਟ ਕਹਿ ਰਿਹਾ ਕਿ ਭਲਾਨ ਇੱਕ ਸਾਲ ਦੇ ਵਿੱਚ ਹੀ ਪੰਜਾਬ ਦਾ ਸਭ ਤੋਂ ਅਮੀਰ ਪੰਚਾਇਤ ਵਾਲਾ ਪਿੰਡ ਹੁੰਦਾ ਇਟਸ ਔਨ ਰਿਕਾਰਡ ਕਿ 24 ਘੰਟਿਆਂ 48 ਘੰਟਿਆਂ ਚ 22 ਲੱਖ ਆ ਸਕਦਾ ਤੇਰਾ ਮਤਲਬ ਇਹ ਤੁਸੀਂ ਆਪ ਇਮੇਜਿਨ ਕਰੋ ਪਰ ਹਾਂ ਹੁਣ ਅਸੀਂ ਅਸੀਂ ਇਹ ਵੀ ਸ਼ੋਰ ਕਰਾਂਗੇ ਕਿ ਡੀਐਮਐਫ ਜੋ ਕਿ ਡਿਸਟ੍ਰਿਕਟ ਮਾਈਨਿੰਗ ਫੰਡ ਹੁੰਦਾ ਹੈ ਉਸ ਦਾ ਪੈਸਾ ਸਿਰਫ ਸਿਰਫ ਉਹਨਾਂ ਪਿੰਡਾਂ ਦੇ ਵਿੱਚ ਜਿੱਥੋਂ ਮਾਈਨਿੰਗ ਦਾ ਨੁਕਸਾਨ ਹੋਇਆ ਉਹਨਾਂ ਪਿੰਡਾਂ ਦੇ ਵਿੱਚ ਪਾਉਂਡਸ ਬਣਾਵਾਂਗੇ ਤਾਂ ਕਿ ਸਾਡਾ ਜਿਹੜਾ ਕੁਦਰਤੀ ਪਾਣੀ ਹੈ ਉਹ ਰੀਚਾਰਜ ਹੋ ਸਕੇ ਉਹਨਾਂ ਪਿੰਡਾਂ ਦੇ ਯੂਥ ਕਲੱਬਾਂ ਨੂੰ ਪੈਸਾ ਉਹਨਾਂ ਪਿੰਡਾਂ ਦੇ ਸਰਕਾਰੀ ਸਕੂਲਾਂ ਨੂੰ ਹੋਰ ਵਧੀਆ ਤਾਂ ਕਿ ਉੱਥੇ ਆਪਾਂ ਜੋ ਉਹਨਾਂ ਦਾ ਉੱਥੇ ਜਗਰ ਵਾਤਾਵਰਨ ਪ੍ਰਤੀ ਨੁਕਸਾਨ ਹੋਇਆ ਸੜਕਾਂ ਪਤਾ ਉਹ ਆਪਾਂ ਉੱਥੇ ਡੀਐਮਐਫ ਨਾਲ ਕੁਝ ਕਰ ਸਕੀਏ ਉਸ ਪਿੰਡ ਦੇ ਜਿਹੜੇ ਗਰੀਬ ਆ ਉਹਨਾਂ ਦੇ ਮਕਾਨ ਇਹ ਕੰਮ ਕਰਾਂਗੇ